ਆ ਵੀਡੀਓ ਮੈਂ ਤਾਂ ਬਣਾਉਣ ਲੱਗੀ ਆ ਕਿਉਂਕਿ ਮੈਂ ਤੁਹਾਨੂੰ ਇਤਿਆਹਾਤ ਵਰਤਨ ਨੂੰ ਕਹਿਣਾ ਵਾਂ ਕਿ ਜਿੱਦਾਂ ਕਿ ਜਿਨ੍ਹਾਂ ਦੇ ਵੀ ਛੋਟੇ-ਛੋਟੇ ਬੱਚੇ ਹੈਗੇ ਆ ਨਿਆਣੇ ਹੈਗੇ ਆ 2 ਜਾਂ 3 ਸਾਲ ਦੇ ਜਾਂ 4 ਸਾਲ ਦੇ ਕਿ ਤੁਸੀਂ ਨਾ ਸਮਾਨ ਆਪਣਾ ਜਿਹੜਾ ਵਾ ਠਿੱਪੇ ਠਿੱਪੇ ਜਿਹੜੇ ਹੁੰਦੇ ਨੇ ਔਰ ਆ ਜਿਹੜੇ ਅਸੀਂ ਕੋਇਨ ਆਪਣੇ ਕੋ ਰੱਖਦੇ ਆ ਮੈਂ ਸਟਿਚਿੰਗ ਦਾ ਕੰਮ ਕਰਦੀ ਆ ਤੇ ਮੇਰੇ ਨਾਲ ਇਦਾਂ ਚੌਕ ਰੱਖੇ ਹੁੰਦੇ ਆ ਮੈਂ ਉੱਤੇ ਮੇਰਾ ਬੇਟਾ ਵਾ ਛੋਟਾ ਰਣਗੱਜ ਸਿੰਘ ਜਿਹਦਾ ਨਾਮ ਹੈ ਅਸੀਂ ਉਹਨੂੰ ਜੁਝਾਰ ਕਰਕੇ ਬੋਲਦੇ ਆ ਉਹਨੇ ਡੱਬੀ ਖੋਲ ਕੇ ਉਹਨੇ ਵਿੱਚੋਂ ਠਿੱਪਾ ਨਿਗਲ ਲਿਆ ਉਹਦੇ ਗਲੇ ਚੜ ਗ ਗਿਆ ਉਹ ਖੋਲਦਾ ਨਹੀਂ ਸੀ ਹੁੰਦਾ ਉਹਦੇ ਪਤਾ ਨਹੀਂ ਉਹਨੇ ਕਿੰਦਾ ਅੱਜ ਮੈਂ ਉਧਰ ਕੰਮ ਕਰਨ ਲੱਗੀ ਸੀ ਤੇ ਉਹਨੇ ਵਿੱਚੋਂ ਆ ਡੱਬੀ ਖੋਲ ਕੇ ਵਿੱਚੋਂ ਨੇ ਨਿਗਲ ਤੇ ਤੇ ਅਸੀਂ ਉਹਨੂੰ ਐਮਰਜੈਂਸੀ 'ਚ ਉਹਦੋਂ ਬਿਲਕੁਲ ਬਿਹੋਸ਼ ਹੋ ਗਿਆ ਸੀ ਬਿਲਕੁਲ ਉਹ ਮਤਲਬ ਉਹਦੀ ਅੱਖਾਂ ਪੂਰੀਆਂ ਤਾਂ ਚੜ ਗਈਆਂ ਸੀ ਫਿਰ ਅਸੀਂ ਉਹਨੂੰ ਐਮਰਜੈਂਸੀ 'ਚ ਲੈ ਕੇ ਗਏ ਇਥੇ ਬੱਚਿਆਂ ਦਾ ਹਸਪੀਟਲ ਹੈਗਾ ਵਾ ਉਥੇ ਸੀ ਉਹਨੂੰ ਲਾਗੇ ਟੱਲ ਗਈ ਉਹਦੀ ਐਕਸ-ਰੇ ਕੀਤੀ ਐਮਰਜੈਂਸੀ ਦੇ ਵਿੱਚ ਆਉਦਾ ਇਹ ਆ ਬੱਸ ਅੱਗ ਥੱਲੇ ਚਲ ਗਿਆ ਵਾ ਡਾਕਟਰ ਕਹਿੰਦੇ ਆ ਕਿ 2-3 ਦਿਨ ਤੁਸੀਂ ਵੇਟ ਕਰ ਲਓ ਉਹਨੂੰ ਮਤਲਬ ਕੇਲੇ ਵਗੈਰਾ ਤੁਸੀਂ ਖਾਣ ਨੂੰ ਦੋ ਜੇ ਅਗਰ ਨਿਕਲ ਗਿਆ ਤਾਂ ਠੀਕ ਹੈ ਜੇ ਅਗਰ ਨਹੀਂ ਨਿਕਲਿਆ ਤਾਂ ਉਹਦੀ ਸਰਜਰੀ ਕਰਨੀ ਪੈਣੀ ਆ ਮਤਲਬ ਉਹ ਜੇ 2.5 2.5 ਸਾਲ ਦਾ 3 ਸਾਲ ਦਾ ਉਹਨੇ ਹੋ ਜਾਣਾ ਵਾ ਜੇ ਬਹੁਤ ਛੋਟਾ ਵਾ ਤੇ ਆਪਣੇ ਬੱਚਿਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ ਇਦਾਂ ਦੇ ਟਿੱਪੇ ਟੁੱਪੇ ਆਪਣੇ ਆਹ ਵੀਡੀਓ ਮੈਂ ਤਾਂ ਬਣਾਉਣ ਲੱਗੀ ਆ ਕਿਉਂਕਿ ਮੈਂ ਤੁਹਾਨੂੰ ਇhtiyat bartan ਨੂੰ ਕਹਿਣਾ ਵਾ ਕਿ ਜਿੱਦਾਂ ਕਿ ਜਿਨ੍ਹਾਂ ਦੇ ਵੀ ਛੋਟੇ-ਛੋਟੇ ਬੱਚੇ ਹੈਗੇ ਆ ਨਿਆਣੇ ਹੈਗੇ ਆ 2 ਜਾਂ 3 ਸਾਲ ਦੇ ਜਾਂ 4 ਸਾਲ ਦੇ ਕਿ ਤੁਸੀਂ ਨਾ ਸਮਾਨ ਆਪਣਾ ਜਿਹੜਾ ਵਾ ਠਿੱਪੇ ਠਿੱਪੇ ਜਿਹ ਆ ਆ ਜਿਹੜੇ ਅਸੀਂ ਕੋਇਨ ਆਪਣੇ ਕੋ ਰੱਖਦੇ ਆ ਮੈਂ ਸਟਿਚਿੰਗ ਦਾ ਕੰਮ ਕਰਦੀ ਆ ਤੇ ਮੇਰੇ ਨਾਲ ਇਦਾਂ ਚੌਕ ਰੱਖੇ ਹੁੰਦੇ ਆ ਮੈਂ ਤੇ ਮੇਰਾ ਬੇਟਾ ਵਾ ਛੋਟਾ ਰਣਗੱਜ ਸਿੰਘ ਜਿਹਦਾ ਨਾਮ ਹੈ ਅਸੀਂ ਉਹਨੂੰ ਜੁਝਾਰ ਕਰਕੇ ਬੋਲਦੇ ਆ ਉਹਨੇ ਡੱਬੀ ਖੋਲ ਕੇ ਉਹਨੇ ਵਿੱਚੋਂ ਕਿੱਪਾ ਨਿਗਲ ਲਿਆ ਉਹਦੇ ਗਲੇ ਝੜ ਗ ਗਿਆ ਉਹ ਖੋਲਦਾ ਨਹੀਂ ਸੀ ਹੁੰਦਾ ਉਹਦੇ ਪਤਾ ਨਹੀਂ ਉਹਨੇ ਕਿੰਦਾ ਅੱਜ ਮੈਂ ਉਧਰ ਕੰਮ ਕਰਨ ਲੱਗੀ ਸੀ ਤੇ ਉਹਨੇ ਵਿੱਚੋਂ ਆ ਡੱਬੀ ਖੋਲ ਕੇ ਵਿੱਚੋਂ ਨੇ ਨਿਗਲ ਦਿੱਤੇ ਅਸੀਂ ਉਹਨੂੰ ਐਮਰਜੈਂਸੀ 'ਚ ਉਦੋਂ ਬਿਲਕੁਲ ਬਿਹੋਸ਼ ਹੋ ਗਿਆ ਸੀ ਬਿਲਕੁਲ ਉਹ ਮਤਲਬ ਉਹਦੀ ਅੱਖਾਂ ਪੂਰੀਆਂ ਤਾਂ ਚੜ ਗਈਆਂ ਸੀ ਮੇਰੇ ਅਸੀਂ ਉਹਨੂੰ ਐਮਰਜੈਂਸੀ 'ਚ ਲੈ ਕੇ ਗਏ ਇਥੇ ਬੱਚਿਆਂ ਦਾ ਹਸਪੀਟਲ ਹੈਗਾ ਵਾ ਉੱਥੇ ਅਸੀਂ ਉਹਨੂੰ ਲੈ ਕੇ ਚੱਲ ਗਏ ਉਹਦੀ ਐਕਸ-ਰੇ ਕੀਤੀ ਐਮਰਜੈਂਸੀ ਦੇ ਵਿੱਚ ਆਉਦਾ ਇਹ ਆ ਫਲ ਲੈ ਚਲ ਗਿਆ ਵਾ ਡਾਕਟਰ ਕਹਿੰਦੇ ਆ ਕਿ 2-3 ਦਿਨ ਤੁਸੀਂ ਵੇਟ ਕਰ ਲੋ ਉਹਨੂੰ ਮਤਲਬ ਕੇਲੇ ਵਗੈਰਾ ਤੁਸੀਂ ਖਾਣ ਨੂੰ ਦੋ ਜੇ ਅਗਰ ਨਿਕਲ ਗਿਆ ਤਾਂ ਠੀਕ ਹੈ ਜੇ ਅਗਰ ਨਹੀਂ ਨਿਕਲਿਆ ਤਾਂ ਉਹਦੀ ਸਰਜਰੀ ਕਰਨੀ ਪੈਣੀ ਆ ਮਤਲਬ ਉਹ ਚ 2.5 2.5 ਸਾਲ ਦਾ 3 ਸਾਲ ਦਾ ਉਹਨੇ ਹੋ ਜਾਣਾ ਵਾ ਜੇ ਬਹੁਤ ਛੋਟਾ ਵਾ ਤੇ ਆਪਣੇ ਬੱਚਿਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ ਇਦਾਂ ਦੇ ਟਿੱਪੇ ਟੁੱਪੇ ਆਪਣੇ ਆਹ ਵੀਡੀਓ ਮੈਂ ਤਾਂ ਬਣਾਉਣ ਲੱਗੀ ਆ ਕਿਉਂਕਿ ਮੈਂ ਤੁਹਾਨੂੰ ਇਤਿਆਤ ਵਰਤਨ ਨੂੰ ਕਹਿਣਾ ਵਾ ਕਿ ਜਿੱਦਾਂ ਹੀ ਜਿਨ੍ਹਾਂ ਦੇ ਵੀ ਛੋਟੇ-ਛੋਟੇ ਬੱਚੇ ਹੈਗੇ ਆ ਨਿਆਣੇ ਹੈਗੇ ਆ 2 ਜਾਂ 3 ਸਾਲ ਦੇ ਜਾਂ 4 ਸਾਲ ਦੇ ਤੇ ਉਸ ਸੇਨਸਮਾਨ ਆਪਣਾ ਜਿਹੜਾ ਵਾ ਅਠੇ ਪੇ ਠਿੱਪੇ ਜਿਹੜੇ ਹੁੰਦੇ ਨੇ ਆ ਆ ਜਿਹੜੇ ਅਸੀਂ ਕੋਇਨ ਆਪਣੇ ਕੋ ਰੱਖਦੇ ਆ ਮੈਸਟਿਚਿੰਗ ਦਾ ਕੰਮ ਕਰਦੀ ਆ ਤੇ ਮੇਰੇ ਨਾਲ ਏਦਾਂ ਚੌਕ ਰੱਖੇ ਹੁੰਦੇ ਆ ਮੈਂ ਤੇ ਮੇਰਾ ਬੇਟਾ ਵਾ ਛੋਟਾ ਰਣਗੱਜ ਸਿੰਘ ਜਿਹਦਾ ਨਾਮ ਹੈ ਅਸੀਂ ਉਹਨੂੰ ਜੁਝਾਰ ਕਰਕੇ ਬੋਲਦੇ ਆ ਉਹਨੇ ਡੱਬੀ ਖੋਲ ਕੇ ਉਹਨੇ ਵਿੱਚੋਂ ਟਿੱਪਾ ਨਿਕਲ ਲਿਆ ਉਹਦੇ ਗੱਲੇ ਝਾੜ ਗਏ ਉਹ ਖੋਲਦਾ ਨਹੀਂ ਸੀ ਹੁੰਦਾ ਉਹਦੇ ਪਤਾ ਨਹੀਂ ਉਹਨੇ ਕਿੱਦਾਂ ਅੱਜ ਮੈਂ ਉਧਰ ਕੰਮ ਕਰਨ ਲੱਗੀ ਸੀ ਤੇ ਉਹਨੇ ਵਿੱਚੋਂ ਆ ਡੱਬੀ ਖੋਲ ਕੇ ਵਿੱਚੋਂ ਨੇ ਨਿਕਲਦੇ ਤੇ ਅਸੀਂ ਉਹਨੂੰ ਐਮਰਜੈਂਸੀ 'ਚ ਉਹਦੋਂ ਬਿਲਕੁਲ ਬਿਹੋਸ਼ ਹੋ ਗਿਆ ਸੀ ਬਿਲਕੁਲ ਉਹ ਮਤਲਬ ਉਹਦੀ ਅੱਖਾਂ ਪੂਰੀਆਂ ਤਾਂ ਚੜ ਗਈਆਂ ਸੀ ਤੇ ਅਸੀਂ ਉਹਨੂੰ ਐਮਰਜੈਂਸੀ 'ਚ ਲੈ ਕੇ ਗਏ ਇਥੇ ਬੱਚਿਆਂ ਦਾ ਹਸਪੀਟਲ ਹੈਗਾ ਉਹ